निर्णय ले सके जिसमें दम हो।
जिसके हाथ में सत्ता होती है।
ਜਿਹੜੀ ਇਹਨਾਂ ਨੇ ਫਿਲਮ ਤਿਆਰ ਕੀਤੀ ਆ, ਉਹ ਅਸੀਂ ਕਿਸੇ ਕੀਮਤ ਤੇ ਫਿਲਮ ਚੱਲਣ ਨਹੀਂ ਦੇਵਾਂਗੇ। ਫਿਲਮ ਦਾ ਡਟ ਕੇ ਵਿਰੋਧ ਕਰਾਂਗੇ।
सारे देश में तुम्हारे खिलाफ नफरत का माहौल पैदा होता जा रहा है।
ਵੀ ਕੋਈ ਬੰਦਾ ਜੇ ਕਿਸੇ ਸਰਕਾਰ ਦੇ ਖਿਲਾਫ ਬੋਲਦਾ, ਉਹਨੂੰ ਜਦੋਂ ਮਰਜ਼ੀ ਸਰਕਾਰ ਚੁੱਕ ਕੇ ਅੰਦਰ ਦੇ ਸਕਦੀ, ਉਹਦੀ ਕੋਈ ਸੁਣਵਾਈ ਨਹੀਂ।
ਸਤਿ ਸ਼੍ਰੀ ਅਕਾਲ, Mera Punjab News ਦੇਖ ਰਹੇ ਸਾਰੇ ਦਰਸ਼ਕਾਂ ਨੂੰ। ਮੈਂ ਮਨਜੀਤ ਸਿੰਘ ਲਾਡੀ ਖਾਬਣਾ। ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਤੇ ਐਮਪੀ ਬਣੇ ਕੰਗਣਾ ਰਣੌਤ ਦੇ ਬਿਆਨ ਹੁਣ ਵਿਵਾਦਾਂ ਵਿੱਚ ਨੇ, ਕਿਉਂਕਿ ਕੰਗਣਾ ਰਣੌਤ ਵੱਲੋਂ ਜਦੋਂ ਵੀ ਕੋਈ ਬਿਆਨ ਦਿੱਤਾ ਜਾਂਦਾ ਤਾਂ ਉਸ ਨਾਲ ਕੋਈ ਨਾ ਕੋਈ ਵਿਵਾਦ ਜੁੜਿਆ ਹੁੰਦਾ ਹੈ। ਤੇ ਹੁਣ ਕਿਸਾਨਾਂ ਵੱਲੋਂ ਜਿਹੜਾ ਕਿ ਕੰਗਣਾ ਰਣੌਤ ਦੇ ਬਿਆਨਾਂ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹੋਏ ਉਹਨਾਂ ਦਾ ਸਖਤ ਵਿਰੋਧ ਕੀਤਾ ਗਿਆ ਹੈ ਤੇ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਇਹ ਐਲਾਨ ਕੀਤਾ ਗਿਆ ਹੈ ਕਿ ਕੰਗਣਾ ਰਣੌਤ ਦੀ ਜੋ ਫਿਲਮ ਹੈ ਐਮਰਜੈਂਸੀ, ਉਸ ਨੂੰ ਉਹ ਪੰਜਾਬ ਵਿੱਚ ਜਾਂ ਰੂਪਨਗਰ, ਮੋਹਾਲੀ ਜ਼ਿਲ੍ਹੇ ਵਿੱਚ ਕਿਤੇ ਵੀ ਨਹੀਂ ਲੱਗਣ ਦੇਣਗੇ ਅਤੇ ਇਸ ਦਾ ਸਖਤ ਵਿਰੋਧ ਕਰਦੇ ਹਨ। ਦੇਖੋ ਇਹ ਖਾਸ ਰਿਪੋਰਟ।
ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ!
ਜਿਹੜੀ ਕਿ ਇੰਦਰਾ ਗਾਂਧੀ ਦੇ ਜਿਹੜੇ ਰੋਲ ਆ ਉਸ
ਦੇਖੋ ਜੀ, ਜਿਹੜੀ ਇਹਨਾਂ ਨੇ ਫਿਲਮ ਤਿਆਰ ਕੀਤੀ ਆ, ਉਹ ਅਸੀਂ ਕਿਸੇ ਕੀਮਤ ਤੇ ਫਿਲਮ ਚੱਲਣ ਨਹੀਂ ਦੇਵਾਂਗੇ। ਫਿਲਮ ਦਾ ਡਟ ਕੇ ਵਿਰੋਧ ਕਰਾਂਗੇ। ਅਸੀਂ ਉਸ ਫਿਲਮ ਨੂੰ ਵਾਪਸ ਕਰਾਵਾਂਗੇ ਵੀ ਇਹ ਸਾਡੇ ਫਿਲਮ ਜਿਹੜੀ ਭਾਰਤ ਦੇ ਵਿੱਚ ਕਿਤੇ ਵੀ ਨਹੀਂ ਚੱਲੇ।
ਜਿਹੜਾ ਕੇਂਦਰ ਸਰਕਾਰ ਦਾ ਹੁਣ ਤੱਕ ਦਾ
ਦੇਖੋ, ਇਹ ਅੱਜ ਦੀ ਗੱਲ ਨਹੀਂ, ਜਦੋਂ ਸਰਕਾਰ ਬਣੀ ਨਾ 2013 ਦੇ ਵਿੱਚ, ਸਾਡੇ ਨਾਲ ਚੋਣ ਮੈਨੀਫੈਸਟੋ ਦੇ ਵਿੱਚ ਵਾਅਦੇ ਕਰਕੇ ਬਣੀ ਸੀ। ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਕਰਜ਼ਾ ਮੁਕਤੀ ਕਰਾਂਗੇ, C2 plus 50% ਦਾ ਫਾਰਮੂਲਾ ਲਾ ਕੇ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ, MSP ਦਾ ਗਰੰਟੀ ਕਾਨੂੰਨ ਬਣਾਵਾਂਗੇ। ਇੱਥੇ ਹੀ ਬਸ ਨਹੀਂ, ਜਿਹੜਾ 2020 ਬਿਜਲੀ ਦਾ ਸੋਧ ਬਿੱਲ ਆ, ਉਹਨੂੰ ਵਾਪਸ ਲਵਾਂਗੇ। ਪਰ ਇਹ ਸਰਕਾਰ ਨੇ ਇੱਕ ਵੀ ਗੱਲ ਕਿਸੇ ਦੀ ਨਹੀਂ ਮੰਨੀ। ਸਗੋਂ ਦੀ ਹੋਰ ਨਵੇਂ ਕਾਨੂੰਨਾਂ ਨੂੰ, ਜਿਵੇਂ ਪੁਲਿਸ ਮਹਿਕਮੇ ਦੇ ਨਵੇਂ ਕਾਨੂੰਨ ਬਣੇ ਨੇ, ਹੋਰ ਤਰਜੀਹ ਦਿੱਤੀ ਆ ਵੀ ਕੋਈ ਬੰਦਾ ਜੇ ਕਿਸੇ ਸਰਕਾਰ ਦੇ ਖਿਲਾਫ ਬੋਲਦਾ, ਉਹਨੂੰ ਜਦੋਂ ਮਰਜ਼ੀ ਸਰਕਾਰ ਚੁੱਕ ਕੇ ਅੰਦਰ ਦੇ ਸਕਦੀ, ਉਹਦੀ ਕੋਈ ਸੁਣਵਾਈ ਨਹੀਂ। ਜਿਹੜੇ ਇਹੋ ਜਿਹੇ ਭਿਆਨਕ ਕਾਨੂੰਨ ਨੇ, ਇਹਨਾਂ ਦੀ ਲੜਾਈ ਵੀ ਅਸੀਂ ਦਿਨ ਰਾਤ ਲੜਾਂਗੇ।
ਨੈਸ਼ਨਲ ਹਾਈਵੇ ਅਥਾਰਟੀ ਜਾਂਦਾ ਤੇ ਕਿਸਾਨਾਂ ਦਾ।
ਦੇਖੋ, ਜਿਹੜੇ ਇਹ ਵੱਡੇ ਰੋਡ ਨੇ, ਜਿਵੇਂ ਭਾਰਤਮਾਲਾ ਰੋਡ ਆ, ਇਹਦਾ ਸਾਡੇ ਤਾਂ ਸਮਾਜ ਨੂੰ ਫਾਇਦਾ ਹੀ ਨਹੀਂ। ਇਹ ਤਾਂ ਹੈ ਕਿ ਇਹਨਾਂ ਦੀ ਚਾਲ ਆ, ਜਿਵੇਂ 1826 ਨੂੰ ਇੱਕ ਈਸਟ ਕੰਪਨੀ ਆਈ ਸੀ ਜਿਹੜੀ 100 ਸਾਲ ਰਾਜ ਕਰ ਗਈ, ਇਹ ਉਹੀ ਈਸਟ ਕੰਪਨੀ ਫੇਰ ਮਤਲਬ ਆਉਣਾ ਚਾਹੁੰਦੀ ਸਾਡੇ 'ਚ ਤੇ ਸਾਡੇ ਤੇ ਰਾਜ ਕਰਨਾ ਚਾਹੁੰਦੀ ਆ। ਜਿਹੜੇ ਸਾਡੇ ਕਾਰੋਬਾਰ ਨੇ, ਇਹਨਾਂ ਨੂੰ ਹਥਿਆ ਕੇ ਸਾਡੀਆਂ ਜ਼ਮੀਨਾਂ ਆਪਣੇ ਹੱਥਾਂ 'ਚ ਲੈਣਾ ਚਾਹੁੰਦੀ ਆ ਤੇ ਕਾਰਪੋਰੇਟ ਘਰਾਣੇ ਜਿਹੜੇ ਬੜੇ ਬੜੇ ਬੈਠੇ ਨੇ, ਉਹਨਾਂ ਨੂੰ ਸਾਡੇ ਦੇਸ਼ ਦੇ ਉੱਤੇ ਕਾਬਜ਼ ਕਰਨਾ ਚਾਹੁੰਦੀ ਉਹਨਾਂ ਮਾਲਾਂ ਰਾਹੀਂ, ਸੜਕਾਂ ਰਾਹੀਂ।
ਮਤਲਬ ਜਿਹੜੇ ਪ੍ਰੋਜੈਕਟ ਚੱਲ ਰਹੇ ਨੇ, ਜੇਕਰ ਜਿਸ ਤਰ੍ਹਾਂ ਕੇਂਦਰ ਸਰਕਾਰ ਕਹਿ ਰਹੀ ਹੈ ਵੀ ਅਸੀਂ ਇਹਨਾਂ ਨੂੰ ਬੰਦ ਕਰ ਦੇਵਾਂਗੇ, ਅਸੀਂ ਬਣਾਵਾਂਗੇ ਨਹੀਂ, ਇਹਦਾ ਨੁਕਸਾਨ ਵੀ ਹੈ ਜੀ?
ਦੇਖੋ, ਜੇ ਮੈਂ ਗੱਲ ਕਰਾਂ ਪਿੱਛੇ 40 ਸਾਲ ਜਾਵਾਂ, ਅਸੀਂ ਅੱਗੇ ਕਿਸਾਨ ਜਿਉਂਦੇ ਸੀ, ਨਾ ਸਾਡੇ ਦੇ ਵਿੱਚ ਕੋਈ ਫੈਸ਼ਨ ਸੀ, ਨਾ ਰੀਤੀ ਰਿਵਾਜ ਸੀ, ਨਾ ਕੋਈ ਇਹੋ ਜਿਹੇ ਪ੍ਰੋਜੈਕਟ ਸੀ। ਜਿਹੜਾ ਕਿਸਾਨ ਸੀ ਉਹ ਆਪਦੀ ਰੋਟੀ ਜਿਵੇਂ ਖਾਂਦਾ ਅੱਧੀ ਤੇ ਵੰਡਦਾ ਸਬੂਤੀ ਤੇ ਘੱਟੇ ਦੀ ਮਲਦਾ ਭਬੂਤੀ, ਇੱਕ ਸਾਧ ਦਾ ਦਰਜਾ ਦਿੱਤਾ ਗਿਆ ਸੀ ਕਿਸਾਨ ਨੂੰ। ਤੇ ਅੱਜ ਇਹਨਾਂ ਸਰਕਾਰਾਂ ਦੀ ਬਦੌਲਤ ਸਿੱਧੀਆਂ ਗੋਲੀਆਂ ਖਾਣ ਦਾ ਦਰਜਾ ਦਿੱਤਾ ਗਿਆ, ਜਿਹਦੀ ਬਦੌਲਤ ਅੱਜ ਅਸੀਂ ਮਤਲਬ ਉਹ ਸੰਘਰਸ਼ ਦੇ ਰਾਹ ਤੇ ਪਏ ਹੋਏ ਹਾਂ। ਜੇ ਅੱਜ ਮੈਂ 40 ਸਾਲ ਪਿੱਛੇ ਜਾਵਾਂ, ਕੋਈ ਵੀ ਕਿਸਾਨ ਆਪਦੇ ਜੋਗਾ ਅੰਨ ਉਪਜਾਉਂਦਾ ਸੀ ਤੇ ਆਪਦਾ ਭੜੋਲੇ ਭਰ ਲੈਂਦਾ ਸੀ ਤੇ ਖਾਂਦਾ ਸੀ ਤੇ ਮੌਜ ਨਾਲ ਰੋਟੀ ਖਾਂਦੇ ਸੀ। ਕਿਸੇ ਸਰਕਾਰ ਦੀ ਜੁਰਤ ਨਹੀਂ ਸੀ ਵੀ ਨਵੇਂ ਕਾਨੂੰਨ ਬਣਾ ਕੇ ਕਿਸਾਨਾਂ ਨੂੰ ਜਲੀਲ ਕੀਤਾ ਜਾਊਗਾ ਜਾਂ ਇਹਨਾਂ ਤੇ ਮਤਲਬ ਇਹਨਾਂ ਦੀਆਂ ਜ਼ਮੀਨਾਂ ਕੁਰਕ ਕੀਤੀਆਂ ਜਾਣਗੀਆਂ, ਵੱਡੀਆਂ ਸੜਕਾਂ ਦਾ ਰੂਪ ਦਿੱਤਾ ਜਾਊਗਾ। ਜਿੱਥੇ ਸਾਨੀ ਇਹ ਗੋਰਿਆਂ ਦੀ ਕਾਲੀ ਸਰਕਾਰ ਜਿਹੜੀ ਬਣੀ ਆ, ਮੈਂ ਸਮਝਦਾ ਇਹਨੇ ਸਾਰਾ ਕਿਸਾਨੀ ਨੂੰ ਤਹਿਸ ਨਹਿਸ ਕਰਨ ਦਾ ਤੇ ਸਮਾਜ ਨੂੰ ਤਹਿਸ ਨਹਿਸ ਕਰਨ ਦਾ ਜਿਹੜਾ ਟੀਚਾ ਮਿੱਥਿਆ ਹੋਇਆ ਹੈ, ਪਰ ਅਸੀਂ ਇਹ ਟੀਚਾ ਕਦੇ ਵੀ ਪੂਰਾ ਨਹੀਂ ਹੋਣ ਦਿਆਂਗੇ।
ਜੇ ਫਿਲਮ ਰਿਲੀਜ਼ ਕਰਵਾਈ ਜਾਂਦੀ ਹੈ ਤਾਂ ਕੀ ਪਲਾਨ ਹੋਊ?
ਦੇਖੋ, ਮਾਫੀ ਨਾਲ ਸਾਡਾ ਕੋਈ ਤਾਲੁਕ ਨਹੀਂ, ਮਾਫੀ ਮੰਗ ਕੇ ਕੰਮ ਨਹੀਂ ਸਿਰੇ ਚੜ੍ਹਦੇ। ਅਸੀਂ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਟੋਟਲ ਭਾਰਤ ਦੇ ਵਿੱਚ ਨਹੀਂ ਹੋਣ ਦੇਣੀਆਂ। ਕੋਈ ਵੀ ਕਿਸਾਨੀ ਦੇ ਖਿਲਾਫ, ਕੋਈ ਵੀ ਅਵਾਮ ਦੇ ਖਿਲਾਫ ਇਹੋ ਜਿਹੀਆਂ ਜਿਹੜੀਆਂ ਭੜਕਾਊ ਫਿਲਮਾਂ, ਉਹ ਅਸੀਂ ਕਦੇ ਵੀ ਨਹੀਂ ਚੱਲਣ ਦੇਣੀਆਂ। ਭਾਵੇਂ ਮਾਫੀ ਮੰਗ ਲਵੇ ਤਾਂ ਵੀ ਨਹੀਂ ਚੱਲਣ ਦੇਣੀਆਂ। ਇਹ ਸਾਡਾ ਦ੍ਰਿੜ ਇਰਾਦਾ ਔਰ ਅਸੀਂ ਜਿਹੜੀ ਲਕੀਰ ਖਿੱਚਤੀ, ਉੱਥੋਂ ਇੱਕ ਕਦਮ ਪਿੱਛੇ ਨਹੀਂ ਹਟਣਾ। ਮਤਲਬ ਇਹਨੂੰ ਅਸੀਂ ਸਬਕ ਸਿਖਾ ਕੇ ਹੀ ਰਹਾਂਗੇ।
ਅੱਜ ਵੱਖ-ਵੱਖ ਜਥੇਬੰਦੀਆਂ ਜੋ ਭਾਰਤੀ ਕਿਸਾਨ ਯੂਨੀਅਨ ਖੋਸਾ ਵਿੱਚ ਸ਼ਾਮਲ ਹੋਏ ਆ, ਸਰਦਾਰ ਅਮਰਿੰਦਰ ਸਿੰਘ ਇਹਨਾਂ ਦੀ ਅਗਵਾਈ ਵਿੱਚ 150 ਦੇ ਕਰੀਬ ਮੈਂਬਰ ਅੱਜ ਇੱਥੇ ਸ਼ਾਮਲ ਹੋਏ ਆ ਤੇ ਹੋਰ ਕਿਸਾਨੀ ਮਸਲਿਆਂ ਤੇ ਵਿਚਾਰ ਚਰਚਾ ਕੀਤੀ ਗਈ ਆ। ਜਿੱਦਾਂ ਪਿਛਲੇ ਦਿਨੀਂ ਆਪਣਾ ਸ਼ੰਭੂ ਮੋਰਚਾ ਲਾਇਆ ਸੀ, ਉਹਨੂੰ 200 ਦਿਨ 31 ਤਰੀਕ ਨੂੰ ਪੂਰਾ ਹੋਣ ਜਾ ਰਿਹਾ, ਉਹਦੇ ਸੰਬੰਧ ਵਿੱਚ ਮੀਟਿੰਗ ਕੀਤੀ ਗਈ ਹੈ, ਡਿਊਟੀਆਂ ਲਾਈਆਂ ਗਈਆਂ। ਸਰਦਾਰ ਸੁਖਜਿੰਦਰ ਸਿੰਘ ਖੋਸਾ ਜੀ ਪ੍ਰਧਾਨ ਆਪ ਆਏ ਸੀ। ਤੇ ਬਾਕੀ ਹੋਰ ਜਿੱਦਾਂ ਹੁਣ ਕੰਗਣਾ ਰਣੌਤ ਦੀ ਜਿਹੜੀ ਫਿਲਮ ਆਈ ਆ, ਉਸ ਸੰਬੰਧੀ ਮੀਟਿੰਗ ਹੋਈ ਆ ਮੋਹਾਲੀ ਤੇ ਰੋਪੜ। ਅਸੀਂ ਖਾਸ ਕਰ ਦੋ ਜ਼ਿਲ੍ਹਿਆਂ ਨੂੰ ਕਹਿਣਾ ਚਾਹੁੰਦੇ ਆ ਵੀ ਥੀਏਟਰ ਮਾਲਕਾਂ ਨੂੰ ਇੱਥੇ ਫਿਲਮ ਨਾ ਲਾਉਣ, ਫੇਰ ਨਾ ਕਹਿਣ ਸਾਡਾ ਪੈਸਾ ਖਰਾਬ ਹੋ ਗਿਆ, ਉਹਨੂੰ ਪਹਿਲਾਂ ਹੀ ਨਾ ਖਰੀਦਣ। ਅਸੀਂ ਇੱਥੇ ਬਿਲਕੁਲ ਵੀ ਫਿਲਮ ਚੱਲਣ ਨਹੀਂ ਦੇਣੀ, ਪ੍ਰੋਪਰ ਉਹਦਾ ਬਾਈਕਾਟ ਕਰਾਂਗੇ। ਤੇ ਹੋਰ ਜਿਹੜੇ ਕਿਸਾਨੀ ਮਸਲੇ ਆ, ਉਹਨਾਂ ਦੇ ਸੰਬੰਧ ਵਿੱਚ ਮੀਟਿੰਗ ਹੋਈ ਆ। ਜਿੱਦਾਂ ਹੁਣ ਆਹ ਪੁਲਿਸ ਦੇ ਨਵੇਂ ਕਾਨੂੰਨ ਆਏ ਆ, ਸੈਂਟਰ ਸਰਕਾਰ ਭਾਰਤ ਨੂੰ ਇੱਕ ਪੁਲਿਸ ਸਟੇਟ ਬਣਾਉਣਾ ਚਾਹੁੰਦੀ ਆ, ਉਸ ਸੰਬੰਧ ਵਿੱਚ ਵਿਚਾਰ ਚਰਚਾਵਾਂ ਹੋਈਆਂ ਤੇ ਉਹ ਸਭ ਦਾ ਧੰਨਵਾਦ ਆ ਜਿਹੜੇ ਅੱਜ ਇੱਥੇ ਆਏ ਨੇ ਜੀ। ਨਹੀਂ, ਚੇਤਾਵਨੀ ਅਸੀਂ ਕਹਿ ਤਾ ਵੀ ਅਸੀਂ ਚੱਲਣ ਨਹੀਂ ਜੀ ਦੇਣੀ। ਅਸੀਂ ਜੋ ਸਾਡਾ ਪ੍ਰੋਟੈਸਟ ਹੈਗਾ, ਸਾਡਾ ਹੱਕ ਹੈਗਾ ਆ। ਤੇ ਦੂਜਾ ਮੈਂ ਪੰਜਾਬ ਸਰਕਾਰ ਨੂੰ ਇੱਕ ਇੱਥੇ ਬੇਨਤੀ ਕਰਨੀ ਚਾਹੁੰਦਾ, ਇੱਥੇ ਪੰਜਾਬ ਦੇ ਨੌਜਵਾਨਾਂ ਦੇ NSA ਲਾ ਕੇ ਤੁਸੀਂ ਡਿਬਰੂਗੜ੍ਹ ਦੀ ਜੇਲ੍ਹ ਵਿੱਚ, ਅਸਾਮ ਦੀਆਂ ਜੇਲ੍ਹਾਂ 'ਚ ਡੱਕਤੇ ਆ, ਕੀ ਹੁਣ ਕੰਗਣਾ ਰਣੌਤ ਤੇ ਲਾਉਂਗੇ NSA? ਬਾਰ-ਬਾਰ ਪਹਿਲਾਂ ਵੀ ਉਹਨੇ ਭੜਕਾਊ ਭਾਸ਼ਣ ਦਿੱਤਾ ਆ, ਕਹਿੰਦੇ ਜੀ ਭੜਕਾਊ ਭਾਸ਼ਣ ਦਿੰਦੇ ਆ, ਪੰਜਾਬ 'ਚ ਮਾਹੌਲ ਖਰਾਬ ਹੋਣਾ ਸੀ ਤਾਂ ਉਹਨਾਂ ਤੇ NSA ਲਾਤੀ ਆ। ਇਹ ਨਿੱਤ ਦਿਨ ਪੰਜਾਬ ਦੀ ਧਰਤੀ ਤੇ ਆ ਕੇ ਪਿਛਲੇ ਦਿਨੀਂ ਇਹਨੇ ਚੰਡੀਗੜ੍ਹ ਏਅਰਪੋਰਟ ਤੇ ਮੋਹਾਲੀ ਮਤਲਬ ਗਲਤ ਲਫ਼ਜ਼ ਬੋਲ ਕੇ ਗਈ ਸੀ ਤੇ ਮਤਲਬ ਨਿੱਤ ਦਿਨ ਉਹ ਭੜਕਾਊ ਭਾਸ਼ਣ ਦਿੰਦੀ ਆ, ਕਿ ਹੁਣ ਉਹ ਤੇ NSA ਲਾਉਂਗੇ? ਪੰਜਾਬ ਸਰਕਾਰ ਨੂੰ ਵੀ ਸਾਡਾ ਇੱਕ ਸਵਾਲ ਆ ਜੀ।